Punjab ਦੇ ਸਕੂਲਾਂ ਦੇ ਵਿੱਚ ਗਰਮੀਆਂ ਦੀਆਂ ਛੁੱਟੀਆਂ ਦਾ ਐਲਾਨ ਹੋ ਗਿਆ ਵੈ, ਪਰ ਇਸ ਤੋਂ ਪਹਿਲਾਂ ਮਾਪੇ ਅਧਿਆਪਕ ਮਿਲਣੀ ਦੇ ਲਈ ਵੀ ਤਾਰੀਖ ਤੈਅ ਹੋ ਗਈ ਵੈ। ਮੀਟਿੰਗ ਇਕੱਤੀ ਮਈ ਨੂੰ ਸਾਰੇ ਪ੍ਰਾਇਮਰੀ, ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਕੀਤੀ ਜਾਵੇਗੀ। ਇਸ ਮੀਟਿੰਗ ਦੇ ਵਿੱਚ ਮਾਪਿਆਂ ਦਾ ਸ਼ਾਮਲ ਹੋਣਾ ਲਾਜ਼ਮੀ ਰਹੇਗਾ ਔਰ ਇਸ ਦੀ ਜ਼ਿੰਮੇਵਾਰੀ ਹੈ ਜੋ ਕਿ ਪ੍ਰਿੰਸੀਪਲ ਦੀ ਹੋਵੇਗੀ। ਮੀਟਿੰਗ ਦੇ ਵਿੱਚ ਇਸ ਵਾਰ ਜੋ ਕਿ ਗੱਲ ਕੀਤੀ ਜਾਵੇਗੀ, ਕਿਹੜੇ-ਕਿਹੜੇ ਵਿਸ਼ਿਆਂ ਤੇ ਗੱਲ ਕੀਤੀ ਜਾਵੇਗੀ, ਉਸ ਬਾਰੇ ਮਾਨ ਸਰਕਾਰ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ। ਛੁੱਟੀਆਂ ਦੇ ਹੋਮਵਰਕ ਦੇ ਬਾਰੇ ਗੱਲ ਕੀਤੀ ਜਾਵੇਗੀ, ਕੰਮਕਾਰ ਬਾਰੇ ਜੋ ਕਿ ਬੱਚਿਆਂ ਦੇ ਸੂਚਿਤ ਕੀਤਾ ਜਾਵੇਗਾ। ਛੁੱਟੀਆਂ ਦੇ ਦੌਰਾਨ ਜੋ ਕੰਮਕਾਰ ਦਿੱਤਾ ਗਿਆ ਹੈ ਉਸ ਨੂੰ ਪੂਰਾ ਕਰਨ ਲਈ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਵੇਗਾ ਔਰ ਛੁੱਟੀਆਂ ਤੋਂ ਬਾਅਦ ਹੋਣ ਵਾਲੇ ਜੋ ਮਾਸਿਕ ਟੈਸਟਾਂ ਬਾਰੇ ਮਾਪਿਆਂ ਨੂੰ ਸੂਚਿਤ ਕੀਤਾ ਜਾਵੇਗਾ। ਇਹ ਟੈਸਟ ਪੰਦਰਾਂ ਜੁਲਾਈ ਤੋਂ ਸ਼ੁਰੂ ਹੋਣਗੇ ਅਤੇ ਮਾਪਿਆਂ ਨੂੰ ਇਸ ਦੇ ਸਿਲੇਬਸ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਸੋ ਇਸ ਦੇ ਨਾਲ ਨਾਲ ਮਿਸ਼ਨ ਸਮਰੱਥਾ ਦੇ ਅਧੀਨ ਜੋ ਕਿ ਅੱਠਵੀਂ ਤੀਜੀ ਤੋਂ ਅੱਠਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਗਰਮੀਆਂ ਦੀਆਂ ਛੁੱਟੀਆਂ ਦੇ ਦੌਰਾਨ ਭੇਜੇ ਜਾਣ ਵਾਲੇ ਵੀਡੀਓ ਲੈਕਚਰਾਂ ਅਤੇ ਅਭਿਆਸ ਪ੍ਰਸ਼ਾਸਨ ਦੇ ਬਾਰੇ ਵੀ ਮਾਪਿਆਂ ਨੂੰ ਚੰਗੀ ਤਰ੍ਹਾਂ ਜਾਣਕਾਰੀ, ਵਿਸਥਾਰ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ, ਜੋ ਕਿ ਵਿਦਿਆਰਥੀਆਂ ਦੀ ਸਿਖਲਾਈ ਦੇ ਲਈ ਕਾਫੀ ਜ਼ਿਆਦਾ ਲਾਹੇਵੰਦ ਹੈ। Punjab ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕੁੱਲ ਅਠਾਰਾਂ ਹਜ਼ਾਰ ਸਰਕਾਰੀ ਸਕੂਲ ਨੇ, ਤੀਹ ਲੱਖ ਤੋਂ ਵੱਧ ਵਿਦਿਆਰਥੀ Punjab ਦੇ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਜੋ ਕਿ ਬੱਚੇ ਬਾਕੀ ਪੜ੍ਹ ਰਹੇ ਨੇ। ਸਰਕਾਰੀ ਸਕੂਲਾਂ ਦਾ ਜੇਕਰ ਜੋ ਮਿਆਰ ਉੱਚਾ ਚੁੱਕਣ ਦੀ ਕੋਸ਼ਿਸ਼ ਹੈ Punjab ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇਸ ਦੇ ਤਹਿਤ ਜੋ ਕਿ ਇਹ ਨਿਵੇਕਲੀ ਪਹਿਲ ਕੀਤੀ ਗਈ ਸੀ ਮੈਗਾ PTM, ਜਿਸ ਨੂੰ ਨਾਮ ਦਿੱਤਾ ਗਿਆ ਸੀ। ਮੈਗਾ PTM ਦੇ ਵਿੱਚ ਜੋ ਉਤਸ਼ਾਹਤ ਕੀਤਾ ਗਿਆ ਵੈ ਮਾਪਿਆਂ ਨੂੰ ਸਕੂਲ ਦੇ ਵਿੱਚ ਆਉਣ ਦੇ ਲਈ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਵੈ। ਇਸ ਇੱਕ ਛੋਟੀ ਜਿਹੀ PTM ਨੂੰ ਇੱਕ ਤਿਉਹਾਰ ਦੇ ਵਜੋਂ ਮਨਾਇਆ ਜਾਂਦਾ ਵੈ ਤਾਂ ਕਿ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ, ਮਾਪਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ। PTM ਜੋ ਕਿ ਸਿਰਫ ਇੱਕ PTM ਨਹੀਂ ਹੈ, ਪੇਰੈਂਟਸ ਟੀਚਰ ਦੀ ਮੀਟਿੰਗ ਨਹੀਂ ਹੈ, ਇਸ ਨੂੰ ਮੈਗਾ PTM ਬਣਾ ਦਿੱਤਾ ਜਾਂਦਾ ਵੈ। ਸਰਕਾਰ ਇਸ ਨੂੰ ਕਾਫੀ ਜ਼ਿਆਦਾ ਜੋ ਵਧਾਵਾ ਦਿੰਦੀ ਹੈ ਤਾਂ ਕਿ ਮਾਪੇ ਨੇ ਜੋ ਬੱਚਿਆਂ ਦੇ ਬਾਰੇ ਜਾਣ ਸਕਣ, ਟੀਚਰਾਂ ਦੇ ਬਾਰੇ, ਸਕੂਲਾਂ ਦੇ ਵਿੱਚ ਕੰਮਕਾਰ ਕਿੱਦਾਂ ਚੱਲ ਰਿਹਾ ਹੈ, ਪੜ੍ਹਾਈ ਕਿੱਦਾਂ ਚੱਲ ਰਹੀ ਹੈ, ਹਰ ਇੱਕ ਛੋਟੀ ਛੋਟੀ ਚੀਜ਼ ਦੇ ਬਾਰੇ ਜਾਣਕਾਰੀ ਹੈ ਜੋ ਮਾਪਿਆਂ ਨੂੰ ਮਿਲ ਸਕੇ। ਔਰ ਇਹ ਜੋ ਮੀਟਿੰਗ ਹੈ ਹੁਣ ਛੁੱਟੀਆਂ ਤੋਂ ਠੀਕ ਪਹਿਲਾਂ ਕੀਤੀ ਜਾਵੇਗੀ। ਇਕੱਤੀ ਮਈ ਨੂੰ ਇਹ ਮੀਟਿੰਗ ਹੈ ਜੋ ਕਿ ਰੱਖੀ ਗਈ ਹੈ। ਛੁੱਟੀਆਂ ਦੇ ਦੌਰਾਨ ਦਿੱਤੇ ਜਾਣ ਵਾਲੇ ਕੰਮ ਦੇ ਬਾਰੇ ਜਾਣਕਾਰੀ ਹੋਵੇਗੀ ਜੋ ਸਾਂਝੀ ਕੀਤੀ ਜਾਵੇਗੀ ਮਾਪਿਆਂ ਦੇ ਨਾਲ। ਛੁੱਟੀਆਂ ਤੋਂ ਬਾਅਦ ਹੋਣ ਵਾਲੇ ਜੋ ਟੈਸਟ ਨੇ ਉਹਨਾਂ ਦੇ ਬਾਰੇ ਵੀ ਇਸ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ। ਮਾਪਿਆਂ ਨੂੰ ਸੂਚਿਤ ਕੀਤਾ ਜਾਵੇਗਾ ਟੈਸਟਾਂ ਦੇ ਸਿਲੇਬਸ ਦੇ ਬਾਰੇ। ਪੰਦਰਾਂ ਜੁਲਾਈ ਤੋਂ ਜੋ ਇਹ ਟੈਸਟ ਸ਼ੁਰੂ ਹੋ ਰਹੇ ਨੇ ਔਰ ਪੰਦਰਾਂ ਜੁਲਾਈ ਨੂੰ ਹੋਣ ਵਾਲੇ ਇਹਨਾਂ ਟੈਸਟਾਂ ਦੇ ਵਿੱਚ ਬੱਚਿਆਂ ਨੂੰ ਤਿਆਰ ਕਰਨ ਦੇ ਲਈ, ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਲਈ, ਜੋ ਕਿ ਪੜ੍ਹਾਈ ਦੇ ਨਾਲ ਜੋੜੇ ਰੱਖਣ ਦੇ ਲਈ ਇਹ ਮੈਗਾ PTM ਹੈ ਜੋ ਕਿ ਐਲਾਨੀ ਗਈ ਹੈ। ਜੋ ਸਕੂਲਾਂ ਦੇ ਵਿੱਚ ਕਿਹਾ ਗਿਆ ਹੈ ਕਿ ਇਕੱਤੀ ਮਈ ਨੂੰ ਜੋ ਕਿ ਮੀਟਿੰਗ ਕਰਕੇ ਫਿਰ ਛੁੱਟੀਆਂ ਕੀਤੀਆਂ ਜਾਣ। Punjab ਦੇ ਸਕੂਲਾਂ ਦੇ ਵਿੱਚ ਗਰਮੀਆਂ ਦੀਆਂ ਛੁੱਟੀਆਂ ਦਾ ਐਲਾਨ ਹੋ ਗਿਆ ਵੈ, ਪਰ ਇਸ ਤੋਂ ਪਹਿਲਾਂ ਮਾਪੇ ਅਧਿਆਪਕ ਮਿਲਣੀ ਦੇ ਲਈ ਵੀ ਤਾਰੀਖ ਤੈਅ ਹੋ ਗਈ ਹੈ। ਮੀਟਿੰਗ ਇਕੱਤੀ ਮਈ ਨੂੰ ਸਾਰੇ ਪ੍ਰਾਇਮਰੀ, ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਕੀਤੀ ਜਾਵੇਗੀ। ਇਸ ਮੀਟਿੰਗ ਦੇ ਵਿੱਚ ਮਾਪਿਆਂ ਦਾ ਸ਼ਾਮਲ ਹੋਣਾ ਲਾਜ਼ਮੀ ਰਹੇਗਾ ਔਰ ਇਸ ਦੀ ਜ਼ਿੰਮੇਵਾਰੀ ਹੈ ਜੋ ਕਿ ਪ੍ਰਿੰਸੀਪਲ ਦੀ ਹੋਵੇਗੀ। ਮੀਟਿੰਗ ਦੇ ਵਿੱਚ ਇਸ ਵਾਰ ਜੋ ਕਿ ਗੱਲ ਕੀਤੀ ਜਾਵੇਗੀ, ਕਿਹੜੇ-ਕਿਹੜੇ ਵਿਸ਼ਿਆਂ ਤੇ ਗੱਲ ਕੀਤੀ ਜਾਵੇਗੀ, ਉਸ ਬਾਰੇ ਮਾਨ ਸਰਕਾਰ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ। ਛੁੱਟੀਆਂ ਦੇ ਹੋਮਵਰਕ ਦੇ ਬਾਰੇ ਗੱਲ ਕੀਤੀ ਜਾਵੇਗੀ, ਕੰਮਕਾਰ ਬਾਰੇ ਜੋ ਕਿ ਬੱਚਿਆਂ ਦੇ ਸੂਚਿਤ ਕੀਤਾ ਜਾਵੇਗਾ। ਛੁੱਟੀਆਂ ਦੇ ਦੌਰਾਨ ਜੋ ਕੰਮਕਾਰ ਦਿੱਤਾ ਗਿਆ ਹੈ ਉਸ ਨੂੰ ਪੂਰਾ ਕਰਨ ਲਈ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਵੇਗਾ ਔਰ ਛੁੱਟੀਆਂ ਤੋਂ ਬਾਅਦ ਹੋਣ ਵਾਲੇ ਜੋ ਮਾਸਿਕ ਟੈਸਟਾਂ ਬਾਰੇ ਮਾਪਿਆਂ ਨੂੰ ਸੂਚਿਤ ਕੀਤਾ ਜਾਵੇਗਾ। ਇਹ ਟੈਸਟ ਪੰਦਰਾਂ ਜੁਲਾਈ ਤੋਂ ਸ਼ੁਰੂ ਹੋਣਗੇ ਅਤੇ ਮਾਪਿਆਂ ਨੂੰ ਇਸ ਦੇ ਸਿਲੇਬਸ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਸੋ ਇਸ ਦੇ ਨਾਲ ਨਾਲ ਮਿਸ਼ਨ ਸਮਰੱਥਾ ਦੇ ਅਧੀਨ ਜੋ ਕਿ ਅੱਠਵੀਂ ਤੀਜੀ ਤੋਂ ਅੱਠਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਗਰਮੀਆਂ ਦੀਆਂ ਛੁੱਟੀਆਂ ਦੇ ਦੌਰਾਨ ਭੇਜੇ ਜਾਣ ਵਾਲੇ ਵੀਡੀਓ ਲੈਕਚਰਾਂ ਅਤੇ ਅਭਿਆਸ ਪ੍ਰਸ਼ਾਸਨ ਦੇ ਬਾਰੇ ਵੀ ਮਾਪਿਆਂ ਨੂੰ ਚੰਗੀ ਤਰ੍ਹਾਂ ਜਾਣਕਾਰੀ, ਵਿਸਥਾਰ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ, ਜੋ ਕਿ ਵਿਦਿਆਰਥੀਆਂ ਦੀ ਸਿਖਲਾਈ ਦੇ ਲਈ ਕਾਫੀ ਜ਼ਿਆਦਾ ਲਾਹੇਵੰਦ ਹੈ। Punjab ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕੁੱਲ ਅਠਾਰਾਂ ਹਜ਼ਾਰ ਸਰਕਾਰੀ ਸਕੂਲ ਨੇ, ਤੀਹ ਲੱਖ ਤੋਂ ਵੱਧ ਵਿਦਿਆਰਥੀ Punjab ਦੇ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਜੋ ਕਿ ਬੱਚੇ ਬਾਕੀ ਪੜ੍ਹ ਰਹੇ ਨੇ। ਸਰਕਾਰੀ ਸਕੂਲਾਂ ਦਾ ਜੇਕਰ ਜੋ ਮਿਆਰ ਉੱਚਾ ਚੁੱਕਣ ਦੀ ਕੋਸ਼ਿਸ਼ ਹੈ Punjab ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇਸ ਦੇ ਤਹਿਤ ਜੋ ਕਿ ਇਹ ਨਿਵੇਕਲੀ ਪਹਿਲ ਕੀਤੀ ਗਈ ਸੀ ਮੈਗਾ PTM, ਜਿਸ ਨੂੰ ਨਾਮ ਦਿੱਤਾ ਗਿਆ ਸੀ। ਮੈਗਾ PTM ਦੇ ਵਿੱਚ ਜੋ ਉਤਸ਼ਾਹਤ ਕੀਤਾ ਗਿਆ ਵੈ ਮਾਪਿਆਂ ਨੂੰ ਸਕੂਲ ਦੇ ਵਿੱਚ ਆਉਣ ਦੇ ਲਈ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਵੈ। ਇਸ ਇੱਕ ਛੋਟੀ ਜਿਹੀ PTM ਨੂੰ ਇੱਕ ਤਿਉਹਾਰ ਦੇ ਵਜੋਂ ਮਨਾਇਆ ਜਾਂਦਾ ਵੈ ਤਾਂ ਕਿ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ, ਮਾਪਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ। PTM ਜੋ ਕਿ ਸਿਰਫ ਇੱਕ PTM ਨਹੀਂ ਹੈ, ਪੇਰੈਂਟਸ ਟੀਚਰ ਦੀ ਮੀਟਿੰਗ ਨਹੀਂ ਹੈ, ਇਸ ਨੂੰ ਮੈਗਾ PTM ਬਣਾ ਦਿੱਤਾ ਜਾਂਦਾ ਵੈ। ਸਰਕਾਰ ਇਸ ਨੂੰ ਕਾਫੀ ਜ਼ਿਆਦਾ ਜੋ ਵਧਾਵਾ ਦਿੰਦੀ ਹੈ ਤਾਂ ਕਿ ਮਾਪੇ ਨੇ ਜੋ ਬੱਚਿਆਂ ਦੇ ਬਾਰੇ ਜਾਣ ਸਕਣ, ਟੀਚਰਾਂ ਦੇ ਬਾਰੇ, ਸਕੂਲਾਂ ਦੇ ਵਿੱਚ ਕੰਮਕਾਰ ਕਿੱਦਾਂ ਚੱਲ ਰਿਹਾ ਹੈ, ਪੜ੍ਹਾਈ ਕਿੱਦਾਂ ਚੱਲ ਰਹੀ ਹੈ, ਹਰ ਇੱਕ ਛੋਟੀ ਛੋਟੀ ਚੀਜ਼ ਦੇ ਬਾਰੇ ਜਾਣਕਾਰੀ ਹੈ ਜੋ ਮਾਪਿਆਂ ਨੂੰ ਮਿਲ ਸਕੇ। ਔਰ ਇਹ ਜੋ ਮੀਟਿੰਗ ਹੈ ਹੁਣ ਛੁੱਟੀਆਂ ਤੋਂ ਠੀਕ ਪਹਿਲਾਂ ਕੀਤੀ ਜਾਵੇਗੀ। ਇਕੱਤੀ ਮਈ ਨੂੰ ਇਹ ਮੀਟਿੰਗ ਹੈ ਜੋ ਕਿ ਰੱਖੀ ਗਈ ਹੈ। ਛੁੱਟੀਆਂ ਦੇ ਦੌਰਾਨ ਦਿੱਤੇ ਜਾਣ ਵਾਲੇ ਕੰਮ ਦੇ ਬਾਰੇ ਜਾਣਕਾਰੀ ਹੋਵੇਗੀ।
ਜੋ ਸਾਂਝੀ ਕੀਤੀ ਜਾਵੇਗੀ ਮਾਪਿਆਂ ਦੇ ਨਾਲ। ਛੁੱਟੀਆਂ ਤੋਂ ਬਾਅਦ ਹੋਣ ਵਾਲੇ ਜੋ ਟੈਸਟ ਨੇ, ਉਹਨਾਂ ਦੇ ਬਾਰੇ ਵੀ ਇਸ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ। ਮਾਪਿਆਂ ਨੂੰ ਸੂਚਿਤ ਕੀਤਾ ਜਾਵੇਗਾ ਟੈਸਟਾਂ ਦੇ ਸਿਲੇਬਸ ਦੇ ਬਾਰੇ। ਪੰਦਰਾਂ ਜੁਲਾਈ ਤੋਂ ਜੋ ਇਹ ਟੈਸਟ ਸ਼ੁਰੂ ਹੋ ਰਹੇ ਨੇ ਔਰ ਪੰਦਰਾਂ ਜੁਲਾਈ ਨੂੰ ਹੋਣ ਵਾਲੇ ਇਹਨਾਂ ਟੈਸਟਾਂ ਦੇ ਵਿੱਚ ਬੱਚਿਆਂ ਨੂੰ ਤਿਆਰ ਕਰਨ ਦੇ ਲਈ, ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਲਈ, ਜੋ ਕਿ ਪੜ੍ਹਾਈ ਦੇ ਨਾਲ ਜੋੜੇ ਰੱਖਣ ਦੇ ਲਈ ਇਹ ਮੈਗਾ PTM ਹੈ ਜੋ ਕਿ ਐਲਾਨੀ ਗਈ ਹੈ। ਜੋ ਸਕੂਲਾਂ ਦੇ ਵਿੱਚ ਕਿਹਾ ਗਿਆ ਵੈ ਕਿ ਇਕੱਤੀ ਮਈ ਨੂੰ ਜੋ ਕਿ ਮੀਟਿੰਗ ਕਰਕੇ ਫਿਰ ਛੁੱਟੀਆਂ ਕੀਤੀਆਂ ਜਾਣ।